ਕੀ ਸਾਡਾ ਕੋਈ ਖਤਰਾ ਨਹੀਂ ਅਸੀਂ ਬਿਲਕੁਲ ਇਹਨੂੰ ਕੋਈ ਮਤਲਬ ਕਿਸੇ ਤਰੀਕੇ ਨਾਲ ਨਹੀਂ ਉਠਾਵਾਂਗੇ ਦੂਜੇ ਪਾਸੇ ਇੰਨੀਆਂ ਵੱਡੀਆਂ ਫੋਰਸਾਂ ਲਾ ਕੇ ਸਾਨੂੰ ਚੁੱਪਚੀ ਤੇ ਠਾਇਆ ਗਿਆ ਔਰ ਇੰਨੇ ਜਿਆਦਾ ਸਾਡਾ ਉੱਤੇ ਨੁਕਸਾਨ ਹੋਇਆ ਕਰੋੜਾਂ ਰੁਪਏ ਸਾਡਾ ਨੁਕਸਾਨ ਹੋਇਆ ਉਹਦੇ ਬਾਰੇ ਤੁਸੀਂ ਕੀ ਕਹਣਾ ਹੈ ਦੇਖੋ ਜਾਤ ਤੋਂ ਮੁੰਡੇ ਨਾਲ ਨਹੀਂ ਜ਼ਮੀਨ ਦਾ ਮੁੰਡੇ ਨਾਲ ਨਹੀਂ ਵੀ ਸਾਡਾ ਹੱਕ ਦਾ ਪੁੱਛਣਾ ਬਿਲਕੁਲ ਨਹੀਂ ਲੋਕ ਸੁਆਹ ਕੋਈ ਅੱਜ ਦੇ ਕੁਮਾਰ ਨਹੀਂ ਜਿਵੇਂ ਵੀ ਕਿਉਂਕਿ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜਾ ਇਹ ਇੰਡੈਕਸਾਨ ਨਹੀਂ ਹੋਣਾ ਚਾਹੀਦਾ ਸੀ ਪਰ ਹੁਣ ਮੈਨੂੰ ਵੀ ਅਜ ਤੀ ਇਹ ਸਮਝ ਨਹੀਂ ਆਈ ਕਿ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਐਡਾ ਵਡਾ ਕਦਮ ਚੱਕ ਰਹੀ ਕਿਉਂਕਿ ਸਾਲ ਸਵਾ ਸਾਲ ਤੇ ਆਪਾਂ ਬੈਠੇ ਆਪਾਂ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ ਜੀ ਨਾ ਹੀ ਕੋਈ ਪੰਜਾਬ ਚ ਬੁਲਾਇਆ ਸਾਨੂੰ ਤੁਹਾਨੂੰ ਲੱਗਦਾ ਪ੍ਰੈਸ਼ਰ ਹੋਣਾ ਪਰ ਸਾਨੂੰ ਇਹ ਲੱਗਦਾ ਵੀ ਜਿਹੜੀ ਪਹਿਲਾਂ ਗੱਲ ਸੁਣਦੇ ਸੀ ਨਾ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਵੀ ਟੀਮ ਹੈ ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਰਕਾਰ ਦੇ ਤੁਸੀਂ ਸਾਨੂੰ ਵੀ ਪੀ ਟੀਮ ਸ਼ਤ ਹੋ ਗਈ ਜੀ ਹੈ ਵੀ ਟੀਮ ਨਹੀਂ ਸਾਰੀ ਸਾਰੀ ਬੀਜੇਪੀ ਹੈ ਦੂਜੀ ਗੱਲ ਇਹ ਸੀ ਸਾਡੀ ਵੀ ਦੇਖੋ ਹੁਣ ਆਪਣੇ ਪੰਜਾਬ ਦੇ ਵਿੱਚ ਝੋਨਾ ਲੱਗਣਾ ਔਰ ਬਹੁਤ ਸਾਰੇ ਸਾਡੇ ਧਰਤੀ ਦੇ ਵਿੱਚ ਪਾਣੀ ਮਾੜਾ ਔਰ ਇਹਦੇ ਵਿੱਚ ਹਾਈਬ੍ਰਿਡ ਕਿਸਮਾਂ ਜਿਹੜੀ ਝੋਨੇ ਦੀ ਉਹ ਵੀ ਪਰਫੁੱਲ ਤੁਰੀਏ ਤੁਹਾਨੂੰ ਵੈਰਟੀਆਂ ਲੱਗ ਗਈਆਂ ਤਾਂ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਾਂ ਆਪ ਦੀ ਕਿਸ ਤਰੀਕੇ ਦੇ ਨਾਲ ਸਾਨੂੰ ਸਮਝ ਤੋਂ ਬਾਹਰ ਹੈ ਕਿ ਹਾਈਬ੍ਰਿਡ ਝੋਨੇ ਦੇ ਬੀ ਨੂੰ ਬੈਨ ਕਰ ਦਿੱਤਾ ਉਸਾਂ 44 ਨੂੰ ਬੈਨ ਕਰ ਦਿੱਤਾ ਉਹਦਾ ਆਲਟਰਨੇਟਿਵ ਕੁਝ ਨਹੀਂ ਦਿੱਤਾ ਗਿਆ ਵੀ ਯਾਰ ਤੁਸੀਂ ਆਹ ਫਸਲ ਬੀਜੋ ਦੇਖੋ ਜਿੰਨੇ ਪੈਸੇ ਦੀ ਫਸਲ ਹੈ ਕਿ ਏਕੜ ਦੇ ਵਿੱਚ ਹੁੰਦਾ ਸੀ ਹਾਈਬ੍ਰਿਡ ਝੋਨਾ ਮੰਨ ਲਓ 50000 ਦਾ ਹੁੰਦਾ ਸੀ ਤਾਂ ਉਹਦੇ ਬਰਾਬਰ ਦੀ ਫਸਲ ਦਿੱਤੀ ਜਾਂਦੀ ਨਰਮਾ ਆਪਣੇ ਏਰੀਆ 'ਚ ਹੁੰਦਾ ਨਹੀਂ ਬਿਲਕੁਲ ਸੰਢੀ ਪੈ ਜਾਂਦੀ ਆ ਉਹਦੇ ਬਰਾਬਰ ਦੀ ਫਸਲ ਦਾ ਤੁਸੀਂ ਆਲਟਰਨੇਟਿਵ ਕੀ ਦਿੱਤਾ ਉਹ ਕਿਸਾਨ ਤਾਂ ਪਹਿਲਾਂ ਹੀ ਚਾਰੇ ਮਰੇ ਪੈਨ ਜਿੱਥੇ ਪਾਣੀ ਦਾ ਠੱਠ ਦਾ ਪਾਣੀ ਮੜਾ ਉਹਨਾਂ ਦਾ ਵੀ ਤੁਸੀਂ ਬੰਦ ਸਹੀ ਦਿਲ ਦੀ ਗੰਦਸਾ ਮੇਰੇ ਤਾਂ ਆਪਦੇ ਹਾਈਬ੍ਰਿਡ ਹੁੰਦਾ ਸਹੀ ਪੁੱਛੋ ਠੀਕ ਹੈ ਮੈਂ 80 90 ਕਿੱਲੇ ਝੋਨਾ ਲਾਉਣਾ ਜੇ ਮੇਰੀ ਆਪ ਕੀ ਜ਼ਾਲਦਾ ਖੇਤਾ ਇਹ ਦੂਜਾ ਝੋਨਾ ਹੁੰਦਾ ਹੀ ਨਹੀਂ ਸਾਡੇ ਨੂੰ ਪਾਣੀ ਮਾਣਾ ਬੜੀ ਮਸੂਮ ਚੋਂ ਜੇ ਨਹੀਂ ਤਾਂ ਫੁੱਟ ਨਾ ਬਦਾ ਆਪਰੇ ਟੈਂਸ਼ਨ ਹੋ ਗਈ ਅਸੀਂ ਅਸੀਂ ਧਰਨਾ ਲਾਵਾਂਗੇ ਸਾਡੇ ਧਰਨੇ 'ਚ ਤੁਸੀਂ ਬੈਠੋ ਆ ਕੇ ਮੇਰੀ ਬੇਨਤੀ ਤਾਂ ਸੁਣੋ ਜੀ ਹਾਂਜੀ ਬੇਨਤੀ ਸੁਣੋ ਇਹ ਮੈਂ ਨਾ ਉਹਨਾਂ ਨੂੰ ਆਪਣੇ ਛੇਲਰਾਂ ਵਾਲਿਆਂ ਨੂੰ ਇਹ ਪੁੱਛਿਆ ਸੀ ਕਿ ਇਹਦੇ ਕਾਰਨ ਕੀ ਆ ਵੀ ਕਿਉਂ ਹਾਈਬ੍ਰਿਡ ਬੀਂਡ ਕਰਦਾ ਠੀਕ ਹੈ ਤੁਸੀਂ ਚੱਕਣਾ ਅੱਗੇ ਵੀ ਆਪਾਂ ਚੱਕੀ ਜਾਂਦੇ ਆ ਵੀ ਹੁਣ ਹੋਰ ਚੱਕੀ ਜਾਂਦੇ ਉਹ ਕਹਿੰਦੇ ਬਾਈ ਜੀ ਅਸੀਂ ਰੌਲਾ ਪਾਏ ਕਰਦੇ ਕਹਿੰਦੇ ਇਹਦੇ ਕਿਉਂ ਜਿਹੜੀ ਫਸਲ ਕਹਿੰਦੇ 80 ਦਿਨਾਂ ਚ ਤਿਆਰ ਹੋ ਜਾਂਦੀ ਹੈ ਨਾ ਉਹਦੇ ਵਿੱਚ ਫੁੱਕ ਪਾਚ ਐਟੀਕ ਜਿਆਦਾ ਹੁੰਦੀ ਆ ਸਾਡਾ ਨੁਕਸਾਨ ਹੋਤ ਜਿਆਦਾ ਹੁੰਦਾ ਸੀ ਅਸੀਂ ਜਾ ਕੇ ਪਿੱਟੇ ਆ ਵੀ ਸਾਡਾ ਇੱਕੋ ਫੇਵਰਟ ਉਖਾੜ ਲਿਆ ਮੈਂ ਇਹ ਵੀ ਕਿਹਾ ਮੈਂ ਕਹਿੰਦਾ ਫਿਰ ਤੁਸੀਂ ਸਾਡੀਆਂ ਗਲਾਂ ਚ ਰਹਿ ਗਈ ਕਨਵੀ ਜਿਹੜੀ ਫਸਲ 100 ਦਿਨ ਤੋਂ ਉੱਤੇ ਲੈ ਕੇ ਤਿਆਰ ਹੁੰਦੀ ਹੈ ਕਹਿੰਦੇ ਪੂਰੀ ਸਾਡਾ ਨੁਕਸਾਨ ਜਦੋਂ ਅਸੀਂ ਮੰਨ ਲਿਆ ਅਸਲ ਕਹਾਣੀ ਹੋ ਸਕਦਾ ਛੇਲਰਾ ਵਾਲਾ ਕੀ ਦਾ ਅਸੀਂ ਇਹ ਚਾਹੁੰਦੇ ਆ ਸਾਨੂੰ ਉਹ ਨੁਕਸਾਨ ਹੁੰਦਾ ਸਾਡਾ ਇਹੀ ਮਤਲਬ ਹੈ ਕਟੋਕਟ ਉਹ ਕਿਸਾਨ ਲਈ ਤੁਸੀਂ ਕੀ ਕਹਿੰਦੇ ਹੋ ਸਰਕਾਰ ਜਿਸ ਤੇ ਖੇਤ ਦੇ ਵਿੱਚ ਨੂੰ ਮਾਰ ਲੱਗਦਾ ਕਿ ਉਹਨੂੰ ਆਲਟਰਨੇਟਿਵ ਕੀ ਦੇਣਾ ਹੈ ਸਾਡਾ ਕਿਉਂ ਆਲਟਰਨੇਟਿਵ ਤਾਂ ਬਹੁਤ ਆ ਕਿਹੜੇ ਕਿਹੜਾ ਕਿੰਨੇ ਹੀ ਆਲਟਰਨੇਟਿਵ ਆ ਕੋਈ ਪਤਾ ਲੱਗੇ ਸੀ ਲੋਕਾਂ ਦੱਸਿਏ ਜਾ ਕੇ ਵੀ ਆਹ ਵੇਚ ਸਕਦੇ ਤੁਸੀਂ ਆਪਾਂ ਮੱਖੀ ਲਾ ਸਕਦੇ ਹਾਂ ਮੱਕੀ ਨਾਲ ਮੱਕੀ ਵੀ ਮਾੜੇ ਪਾਣੀ ਚ ਨਹੀਂ ਹੁੰਦੀ। ਗੋਰਾ ਦੇ ਪਾਣੀ ਤੇ ਢੱਤੀ ਦੇ ਇੱਥੇ ਇੱਕ ਨੰਬਰ ਪਾਣੀ ਜ਼ਰੂਰ ਹੁੰਦੀ ਅਸੀਂ ਮੰਨਦੀਆਂ ਗੱਲਾਂ। ਪਰ ਜਿੱਥੇ ਮਾੜਾ ਪਾਣੀ ਉੱਥੇ ਮੱਕੀ ਨਹੀਂ ਹੁੰਦੀ। ਮੰਤਰੀ ਤੁਸੀਂ ਕਿੰਨੀ ਮੱਕੀ ਬੀਜੋਗੇ ਆਪਦੇ ਵਾਂਚ ਚ ਤੁਹਾਡੇ ਬੋਲ ਮੁਬਾਰਕ ਜੀ ਅਜੇ ਮੈਂ ਬੜਿਆਂ ਨਹੀਂ ਭਾਈ ਸਾਹਿਬ ਨਹੀਂ ਕੋਈ ਗੱਲ ਨਹੀਂ ਬਾਈ ਅੱਛਾ ਉਸ ਤੋਂ ਅੱਗੇ ਗੱਲ ਸਾਡੇ ਸਪੀਕਰ ਸਾਹਿਬ ਇਹ ਕਹਿੰਦਾ ਝੰਡੇ ਲੈ ਕੇ ਵੀਹ ਲੜਾ ਸਾਡੇ ਅੱਗੇ ਆ ਜਾਂਦੇ ਆ ਕੌਣ ਕਹਿੰਦਾ ਆਪਣੇ ਸਪੀਕਰ ਸਾਹਿਬ ਗੁਲਾਰ ਸਿੰਘ ਸੰਧਵਾ ਧੰਨਵਾਦ ਕਿਉਂਕਿ ਇਹ ਵੀਹ ਲੜਾਂ ਦੀ ਛੋਟੀ ਸਰਕਾਰ ਬਣਾਈ ਹੈ ਜੀ ਤੁਸੀਂ ਆ ਕੇ ਉੱਥੇ ਧਰਮ ਦੇ ਵਿੱਚ ਬੈਠਦੇ ਸੀ ਸਾਡੇ ਉਹ ਦੇਨ ਆ ਜਿਹੜੀ ਕਿ ਸਰਕਾਰ ਬੜੀ ਠੀਕ ਹੈ ਜੀ ਪੂਰੇ ਸਰਕਾਰ ਦੇ ਵਿੱਚ ਖੁਦ ਵੀ ਕੰਮ ਕੀਤੇ ਵਿੱਚ ਆ ਗਿਓ ਤੇ ਪਰ ਆਪਣਾ ਜਿਹੜਾ ਏਰੀਆ ਏਸ ਏਰੀਆ ਨੂੰ ਬੜਾ ਬਚਾ ਕੇ ਰੱਖੋ ਅਸੀਂ ਧੰਨਵਾਦ ਕਰਦਾ ਕਿ ਤੁਸੀਂ ਪਾਇਮੇਲੇ ਬਣੇ ਹੋ ਪਰ ਸਾਡਾ ਜਿਹੜਾ ਹਾਈਬ੍ਰਿਡ ਝੁੰਨੇ ਦਾ ਇਹ ਮਸਲਾ ਹੱਲ ਕਰਾਓ ਕਿ ਸਾਡੇ ਪਾਣੀ ਬਹੁਤ ਮਾਰੇ ਆ ਬਿਲਕੁਲ ਸੀੰਕਾਉ ਨਾਲ ਇਹ ਗੱਲ ਕਰਾਂ ਕਿ ਕਿਉਂਕਿ ਮੈਨੂੰ ਥੋੜੇ ਨਾਲ ਵੱਧ ਤਾਂ ਮੈਨੂੰ ਆਪ ਨੂੰ ਕਰਦਾ ਪਰ ਜਿਹੜੀ ਆ ਗੱਲ ਕਹਿਣੀ ਆ ਜੀ ਮੈਂ ਇਸ ਗੱਲ ਵੀ ਸਖਤ ਲਿੰਦਿਆ ਕਰਦਾ ਕਿਉਂਕਿ ਜਿੰਨਾ ਔਖਾ ਸਤਾ ਨਾ ਸਹੀ ਮੈਨੇ ਤੁਹਾਨੂੰ ਦਿਲ ਤੋਂ ਬੋਲਦਾ ਮੈਂ ਐਜ਼ ਲੀਡਰ ਹਾਂ ਕਿਉਂਕਿ ਹੱਡ ਬਿੱਤੀ ਵੀ ਹਾਂ ਮੇਰੀ ਹੱਡ ਬਿੱਤੀ ਵੀ ਹੈ ਜਿੰਨਾ ਔਖਾ ਆਪਾਂ ਪੈਸਾ ਕਮਾਉਣੇ ਆ ਕੋਈ ਨਾ ਕੋਈ ਇੰਡਸਟਰੀਅਲਿਸਟ ਨਾ ਕੋਈ ਨੌਕਰੀ ਵਾਲਾ ਸਭ ਤੋਂ ਵੱਧ ਔਖਾ ਪੈਸਾ ਅਗਰ ਕਿਸੇ ਦੇ ਜੇਬ ਚ ਪੈਂਦਾ ਤਾਂ ਉਹ ਆਪਾਂ ਅਸੀਂ ਸਾਡਾ ਕੁਆਲਿਟੀ ਹੈ ਜੀ ਕਿਸਾਨ ਮਜਦੂਰ ਸਮੇਂ ਦੇ ਵਿੱਚ ਧੋਨੇ ਦੀ ਰਹਿਤ ਕੋਲ ਅਕਲ ਆਉਂਦੀ ਹੈ ਉਹਦੋਂ ਸਾਡਾ ਫੈਟਲਾਈਟ ਕੰਮ ਕਰਦਾ ਸਾਡੇ ਪੀ ਮੁਲਾਜੂ ਵੀ ਪਰ ਅਸਾਂ ਤਵਲਾ ਤਵਲਾ ਬੜੀ ਜਲਦੀ ਪਹੁੰਚ ਜਾਂਦੇ ਤੇ ਅੱਗ ਲੱਗੀ ਜਾਂਦੀ ਅੱਜ ਇੰਨੀਆਂ ਕੰਕਰ ਸੜ ਰਹੀਆਂ ਨੇ ਇਹ ਉਸ ਤਰੀਕੇ ਦੀ ਕਾਰਵਾਈ ਅੱਜ ਕਿੰਨੀ ਘੋਰੀ ਉਖਾਸ ਤਰੀਕੇ ਨਾਲ ਜਿਵੇਂ ਅਮਰਾ ਖੇਤਾਂ ਵਿੱਚ ਜਾ ਕੇ ਪਛਾਨ ਮੌਜੂਦਾ ਹੈ ਅੱਜ ਸਾਰਾ ਕੁਝ ਫਰਾਨੀ ਕਰ ਦਿੱਤਾ ਕਿਸੇ ਕਦੀ ਤੋਂ ਨਹੀਂ ਹੋਇਆ ਤੇ ਜਿਹੜਾ ਉਸ ਦੇ ਵਿੱਚ ਕਿੰਨੇ ਕੇਸ ਹੋਏ ਉਹਨਾਂ ਨੂੰ ਡਬਲ ਜੁਰਮਾਨਾ ਕੀਤਾ ਗਿਆ ਅੱਜ ਹੀ ਸਾਡਾ ਪ੍ਰਸ਼ਾਸਨ ਦਾ ਐਸਡੀਐਮ ਐਪਲੀਕ ਪ੍ਰੋਸੈਸਮੈਂਟ ਐਕਟ ਕਰਵਾਇਆ ਕਿਉਂਕਿ ਦੂਜੇ ਦੇ ਲੈ ਕੇ ਉਹ ਵੀ ਇਹ ਗੱਲ ਕਰਦੇ ਨੇ ਵੀ ਆਹ ਛੇਤੀ ਆਓ ਸਾਡੇ ਕੋਲੇ ਆ ਕੇ ਤੁਸੀਂ ਜਮਾਨਤਾ ਕਰਵਾਓ ਤੁਹਾਡੀ ਅਸੀਂ ਐਫਆਈਆਰ ਕਰ ਰਹੇ ਹਾਂ ਜੁਰਮਾਨੇ ਭਰ ਰਹੇ ਹਾਂ ਉਹਨਾਂ ਲੋਕਾਂ ਤੋਂ ਇਨਤ ਜ਼ਿੱਦ ਕੀਤਾ ਜਾਂਦਾ ਜਦੋਂ ਕਿ ਕੈਬਨਿਟ ਦੇ ਮੰਤਰੀ ਪਿਊਸ਼ ਦੋਇਲ ਵਰਗੇ ਖੁਦ ਕਹਿੰਦੇ ਨੇ ਕਿ ਝੂਣ ਨੇ ਝੋਨੇ ਦੀ ਪ੍ਰਾੜਿਆ ਧੂਆਂ ਤਾਂ ਦਿੱਲੀ ਜਾਂਦੇ ਹੀ ਨਹੀਂ ਐਨਜੀਟੀ ਨੇ ਖੁਦ ਕਹਿ ਦਿੱਤਾ ਐਨਜੀਟੀ ਦੇ ਮੈਂਬਰ ਨੇ ਕਹਿ ਦਿੱਤਾ ਕਿ ਜਿਹੜਾ ਟ੍ਰਿਪੂਲ ਦੇ ਪ੍ਰਧਾਨ ਤੋਂ ਮਦਿੱਲੀ ਨਹੀਂ ਜਾਂਦਾ ਪਰ ਫੇਰ ਵੀ ਲੋਕਾਂ ਦੇ ਉੱਤੇ ਤਸ਼ੱਦਦ ਹੋਇਆ ਜਾ ਰਿਹਾ ਹੈ ਇਹਦੀ ਆਵਾਜ਼ ਤਾਂ ਘੱਟੋ ਘੱਟ ਸਾਡੇ ਸੂਬੇ ਦੀ ਸਰਕਾਰ ਨੂੰ ਮੁੱਖ ਮੰਤਰੀ ਨੂੰ ਕੇਂਦਰ ਸਰਕਾਰ ਨਾਲ ਗੱਲ ਕਰੀਓ ਤੁਹਾਡੇ ਮੰਤਰੀ ਕਹਿੰਦੇ ਧੂਆਂ ਢੀ ਜਾਂਦਾ ਤੇ ਤੁਸੀਂ ਤੁਹਾਨੂੰ ਕਹਿੰਦੇ ਤੁਸੀਂ ਪਰਚੇ ਕਰਵਾਓ ਜਾਂ ਜਿਹੜੀ ਪਤਾ ਉਹ ਕਹਿੰਦੇ ਕਿ ਤੁਸੀਂ ਆਪ ਹੀ ਕਰ ਰਹੇ ਹੋ ਜਿਹੜੀ ਮੈਂ ਅਸਲ ਗੱਲ ਇਹ ਹੈ ਕਿ ਮੈਂ ਹਜੇ ਨਵਾਂ ਨਵਾਂ ਬਖਾਇਆ ਸਰਕਾਰ ਕਿੰਨੀਆਂ ਗੱਲਾਂ ਤਾਂ ਮੈਨੂੰ ਵੀ ਨਹੀਂ ਪਤਾ ਜਿਹੜੀਆਂ ਤੁਸੀਂ ਦੱਸ ਰਹੇ ਹੋ ਪਰ ਜਿਹੜਾ ਆ ਹੁਣ ਤੁਸੀਂ ਗੱਲ ਕੀਤੀ ਹੈ ਕਨਕਦੀ ਇਹ ਭਾਈ ਸਾਹਿਬ ਕਿਸੇ ਨੇ ਲਾਈ ਨਹੀਂ ਹੈ ਇਹ ਤਾਂ ਬਾਈ ਚਾਂਸ ਲੱਗ ਗਿਆ ਲੱਗੀ ਤਾਂ ਲੱਗੀ ਬਾਈ ਚਾਂ ਦਾ ਸਾਡਾ ਕਹਿੰਦਾ ਭਾਬੀ ਕੱਟੋ-ਕੱਟ ਉਹ ਸੈਟੇਲਾਈਟ ਤੋਂ ਦੇਖਣਾ ਹੈ ਕਿ ਸੈਟੇਲਾਈਟ ਆਹ ਨੂੰ ਵੱਡੀਆਂ ਪਹਿਲਾਂ ਉੱਥੇ ਜਾਵਣ ਪਿਆ ਸਾਰੇ ਮੁਲਾਜ਼ਮ ਪਹਿਲਾਂ ਖੜਾ ਹੋਵੇ ਵੀ ਇਹ ਦੇਖੋ ਅੱਗ ਲੱਗੀ ਸਾਨੂੰ ਪਤਾ ਲੱਗ ਗਿਆ ਸੀ ਇੱਥੇ ਪਹੁੰਚਦੀ ਕਿੰਨੇ ਕਾਲਾ ਇੱਥੇ ਦੂਜੇ ਅੰਦਰ ਕੋਲੇ ਕਿਵੇਂ ਲੈਣ ਦਾ ਮਤਲਬ ਹੈ ਪਹਿਲਾਂ ਤੁਰਤ ਇਸ ਕੋਲੇ ਹੋਰ ਕਰਵਾ ਦਿੰਦੇ ਇੱਕ ਵੀ ਹੈ ਵੀ ਇਹ ਕਿੰਨਾ ਕਿੰਨਾ ਏਰੀਆ 100-100 ਕਿਹ ਕੋਈ ਜਾਂਦੀ ਆਪਣੀ ਦੇ ਵਿੱਚ ਛੋਟੇ ਭੰਗਾਂ ਕਰਦੇ ਸੀ ਉਦੋਂ ਪਹਿਲਾਂ ਪਹੁੰਚਦੇ ਉੱਥੇ ਫਿਰ ਜੀ ਆਪਣੀ ਗੱਲ ਕੋਲ ਟਰਾਲੀਆਂ ਆਪਣੇ ਐਮਐਲਏ ਦੇ ਘਰ ਉਮੀਦਾਂ ਠੀਕ ਹੈ ਕੋਈ ਕਾਰਵਾਈ ਸਾਡੇ ਜਿਹੜੇ ਸਿਲੰਡਰ ਉਹ ਵਿਕ ਗਏ ਵੇਖੋ ਵੀ ਉੱਥੇ ਕਿੰਨਾ ਕੁਸ਼ ਲਲਾਾਂ ਵੀ ਕਰਦਾ ਕਿ ਅਹੀਂ ਨਹੀਂ ਜਾਂਦਾ ਵੀ ਕੀ ਕੁਸ਼ ਹੋਇਆ ਲੋਹੇ ਦੀਆਂ ਲੈਣੀਆਂ ਪਾਉਣੀਆਂ ਸਾਡੀਆਂ ਕਿ ਜਿਹੜੀ ਰੇਸ ਸੀ ਜੀ ਜੋ ਵੱਟਾਉਂਦੇ ਵੀ ਚੱਪਲ ਚੋਰ ਧੱਬਾ ਆਪਣੀ ਸਰਕਾਰ ਦੇ ਬਹੁਤ ਵੱਡਾ ਲੱਗਿਆ ਸਾਡੀ ਟਰਾਲੇ ਚੋਰ ਚੱਪਲ ਚੋਰ ਕੜਛੀ ਚੋਰ ਫਲਦਾ ਚੋਰ ਸਰਕਾਰ ਚੋਰ ਰਹੇ ਹੈ ਸਰਕਾਰ ਖੁਫਾ ਦੇ ਨਾਲ ਵਾਦਾ ਕਰਕੇ ਸਾਡੀ ਖੂਨ ਪੀਸਾ ਮਾਰਿਆ ਜੀ ਪੰਜਾਬ ਖੰਡ ਦੀ ਬਹੁਤ ਗੱਲਾਂ ਦੇ ਹੈ ਕਿ ਦੇਸ਼ ਸਾਥ ਹੈ ਆ ਕੇ ਸਾਰਾ ਖੰਡਣਾ ਪਿਆ ਉਹ ਦੁਆਜਾ ਪਰ ਸਰਕਾਰ ਦੇ ਵਾਸਤੇ ਗਲਤੀ ਵੀ ਆਪਦੀ ਬਹੁਤ ਵੱਡੀ ਸਰਕਾਰ ਨੇ ਇਸ ਤੇ ਤੱਕਾ ਕੀਤਾ ਜੀ ਕਿਸਾਨਾਂ ਦੇ ਨਾਲ ਇੱਕ ਪਾਸੇ ਕਿਸਾਨ ਜੀ ਸਰਕਾਰ ਕਿਸਾਨਾਂ ਦੇ ਨਾਲ ਖੜਾਂਗੇ ਅਸੀਂ ਬਦਲਾ ਦੀ ਸਰਕਾਰ ਆ ਪਰ ਇਹ ਕੋਈ ਸ਼ੱਕ ਨਹੀਂ ਕਿ ਕਿਸਾਨਾਂ ਨੇ ਬਦਲਾ ਲੈਣ ਦੇ ਵਿੱਚ ਵੱਡੀ ਮਤਲਬ ਜਿੰਮੇਵਾਰੀ ਨਿਭਾਈ ਆ ਕਿਤੇ ਨਾ ਕਿਤੇ ਬਹੁਤ ਵੱਡਾ ਦੁੱਖ ਹੈ ਮੈਂ ਤਾਂ ਮੰਨਦਾ ਜੀ ਤੁਹਾਡੀ ਕਰਕੇ ਸਰਕਾਰ ਤੇ ਸਾਰੇ ਪਾਸੇੋਂ ਕਿ ਉਹ ਸਿਰਫ ਆ ਕੇ ਨਾ ਬੈਠ ਕੇ ਤਾਂ ਹੀ ਆਮ ਆਦਮੀ ਬਣਦਾ। ਬਸ 1.5 ਸਾਲ ਉੱਥੇ ਬੈਠ ਕੇ ਬਦਲਾਅ ਦੀਆਂ ਗੱਲਾਂ ਕਰੀਆਂ ਜਿਹੜੇ 25 ਸਾਲ ਰਾਜ ਕਰਨਾ ਸੀ ਤੁਸੀਂ ਉਸ ਦੇ ਨਾਲ ਸੀਗੇ ਕੀ ਹਾਲ ਹੋਇਆ ਇੱਕ ਐਮਐਲ ਨਹੀਂ ਬਣਦਾ ਬਦਲਾਅ ਲਿਆਂਦਾ ਤਾਂ ਹੰਦਰ ਦੇ ਨਾਲ ਲਿਆਂਦਾ ਤੇ ਹੁਣ ਸਾਨੂੰ ਕੋਈ ਨਹੀਂ ਫਰਕ ਪੈਣਾ ਗੱਸਟ ਚੱਲ ਜਾਾਂਗੇ ਉਹ ਤੂੰ ਭੈੜਾ ਹਾਲ ਕਰ ਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਇਹ ਸਾਡੇ 92 ਆ ਤੁਸੀਂ ਇੱਕ ਲੈ ਆ ਕੇ ਦੇਖੋ ਤੂੰ ਕਰਦੀ ਛੋਡੀ ਮਾਰਦੀ ਹੈ ਜੀਤਾ ਵੜਾ ਕਰਦਾ ਲਗੜੀਆਂ ਨੂੰ ਮੱਖਰਾਂ ਦਾ 20 ਭਰਾਈ ਗਏ ਪਾਥੀਆਂ ਦਾ 20 ਭਰਾਈ ਗਏ ਪਰ ਅਸੀਂ ਵੀ ਸੋਚ ਰਹੇ ਹਾਂ ਯਾਰ ਪਹਿਲਾਂ ਖਾ ਲਵਾਂ ਪਾਈਆਂ ਪਾਈਆਂ ਪੈਣੀਆਂ ਕਿਹੜਾ ਉਹ ਤੂੰ ਪੈਣਾ ਮੈਂ ਦੂਜੀ ਜਗ੍ਹਾ ਤੇ ਰਿਹਾ ਸੀ ਮੋਬਾਈਲ ਰਿਪੇਅਰ ਕਰਨ ਵਾਲਾ ਕਿਉਂ ਜੀ ਇਹ ਮੇਰੇ ਕੋਲ ਸਭ ਦਾ ਮੋਬਾਈਲ ਰਿਪੇਅਰ ਕਰਦਾ ਨਾ ਬਾਟੀਆਂ ਪਾਉਂਦਾ ਉਹਨੂੰ ਟਰਾਲੀਆਂ ਦਾ ਦੋਖ ਨਹੀਂ ਵਾ ਜੀ 8.5 ਲੱਖ ਰੁਪਏ ਦੀ ਸਾਡੀ ਟਰਾਲੀਆਂ ਉਹ ਕਹਿੰਦਾ ਟਰਾਲੀਆਂ ਦੀ ਐਂਸਫਰੀ ਕਰਾਵਾਣੀ ਅੱਜ ਤੁਹਾਡੇ ਅਸੀਂ ਬੈਂਕ ਤੇ ਰੱਖਿਆ ਤੁਸੀਂ ਸਰਕਾਰ ਕੀਤੀ ਹਾਂ ਪਰ ਇਹੋ ਜਿਹੀ ਐਮਐਲਏ ਸਰਕਾਰ ਨੇ ਚੁਣਿਆ ਇਸ ਕਾਰ ਤੱਕ ਪਹੁੰਚਾਓ ਹਾਈਬ੍ਰਿਡ ਛੋਣੇ ਦਾ ਪਹਿਲ ਤੇ ਬੇਸਿਕ ਮਤਲਬ ਕੁਝ ਛੋੜੀ ਚ ਪਾ ਕੇ ਲੈ ਕੇ ਜਾਊਗਾ ਜੀ ਮਿਹਰਬਾਨੀ ਸੀਐਮ ਸਾਹਿਬ ਕੋਲ ਵੀ ਗੱਲ ਕਰੂੰਗਾ ਸਰਕਾਰ ਦੇ ਵਿੱਚੋਂ ਤੁਹਾਡਾ ਪੂਰਾ ਠਾਊਗਾ ਠੀਕ ਹੈ ਜੀ ਭਾਈ ਮੇਰੇ ਹਲਕੇ ਦੇ ਕਿਸਾਨਾਂ ਨੂੰ ਆਹ ਪ੍ਰੋਬਲਮ ਆ ਉਹਨਾਂ ਦੀ ਸੋਪ ਠੀਕ ਕੋਈ ਗੱਲ ਅੱਜੋ ਨਿਹਰਾ ਜ਼ਰੂਰ ਕਰੋ ਇੱਕ ਇਹ ਦੱਸੋ ਪਿਛਲੇ ਵਾਰੀ ਉਹੋ ਹੀ ਜਿਹੜਾ 26 ਬੋਲੀਆ ਸਰਕਾਰ ਨੇ ਯੂਨੀਵਰਸਿਟੀ ਦਾ ਬੀ ਆ ਉਹ ਛੈਲਰ ਵਾਲੇ ਲੈ ਗਏ ਸੀ ਸਾਥੋਂ 10-10 ਕਿਲੋ ਕਾਟ ਲਈ ਹੈ ਨਹੀਂ ਮੈਂ ਤਾਂ ਇੱਥੇ ਲੱਗਣੀ ਸੀ ਚਲ ਤੁਸੀਂ ਯਾਰ ਕਿੱਦਾਂ ਲੱਗੇ ਇੱਕ ਲਾਸਟ ਤੇ ਹੋਰ ਦੀ ਇਹਦਾ ਨਵਾਂ ਮੁੱਦਾ ਕਰਦੇ ਰਹਿਣ ਧਿਆਨ ਚੋਂ ਪਾਸੇ ਹੋ ਗਈ ਐਮਐਲਏ ਸਾਹਿਬ ਇੱਕ ਮੰਡੀ ਇਸ ਵਾਰੀ ਨਾ ਨਵੀਂ ਬਿਮਾਰੀ ਆਈ ਹੈ ਕਣਕ ਨੂੰ ਕਰਨਾਲ ਬੰਟ ਦੇ ਨਾਲ ਦਿੱਤੇ ਸ਼ਾਇਦ ਤੁਹਾਡੀ ਨੀਲਾ ਦੇ ਵਿੱਚ ਆਈ ਬਹੁਤ ਸਾਰੀਆਂ ਕਣਕਾਂ ਨੇ ਜਿਹੜੀਆਂ ਦਾਣਾ ਕਾਲੀ ਕਾਲੀ ਹਾਂ ਹਾਂ ਕਾਲੀ ਹਾਂ ਬਿਲਕੁਲ ਉਹਦੇ ਬਾਰੇ ਜ਼ਰੂਰ ਸਰਕਾਰ ਨੂੰ ਗੌਰ ਕਰਨਾ ਕਿਉਂਕਿ ਲੋਕਾਂ ਚਾਰੇ ਇੱਕ ਤਾਂ ਮੇਰੇ ਧਿਆਨ ਚਾਹੀਏ ਹਾਂ ਵੀਕੈਂਡ ਦੇ ਵਿੱਚ ਦਿੱਕਤ ਆ ਰਹੀ ਹੈ ਹਾਂ ਦੂਸਰੀ ਗੱਲ ਜਿਹੜਾ ਰੇਟ ਦਾ ਕੱਟ ਲੱਗਦਾ ਤਾਂ ਉਹ ਲੋਕਾਂ ਨੂੰ ਜ਼ਰੂਰਤ ਦੇ ਵਿੱਚ ਕੋਈ ਗੱਲ ਕੋਈ ਗੱਲ ਮੈਂ ਠਾਉਂਗਾ ਹਾਂ ਠੀਕ ਹੈ ਕੋਈ ਗੱਲ ਨਹੀਂ ਭਾਈ ਸਾਹਿਬ ਠੀਕ ਹੈ ਜੀ ਬਹੁਤ ਹਮਦਰਦੀ ਆ ਤੁਹਾਡੇ ਨਾਲ ਜੀ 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 ਜਦੋਂ ਸਰਕਾਰ ਦਾ ਯੂਨੀਵਰਸਿਟੀ ਨੇ ਵੀ ਡਿਕਲੇਅਰ ਕਰਤਾ ਕਿ ਚੰਦਨਾਲੇ ਜਿਵੇਂ ਕੋ ਨੂੰ ਦਾਖਲ ਕੱਟਾ ਉਹਨੂੰ ਕੱਟ ਕਿਉਂ ਮਤਲਬ ਉਹਨੂੰ ਕਿਉਂ ਨਹੀਂ ਲਿਆ ਪਿਛਲੇ ਸਾਲ 26 ਨੂੰ 26 ਨੂੰ ਲੈਣਾ ਚਾਹੀਦਾ ਸੀ ਨਹੀਂ ਪਰ ਮੈਨੂੰ ਜਿਹੜਾ ਮੇਰੇ ਧਿਆਨ ਚ ਜਾ ਕੇ ਭਾਈ ਸਾਹਿਬ ਉਹ ਤਾਂ ਨਹੀਂ ਮੈਂ ਲੱਗਣ ਦਿੱਤਾ ਬਹੁਤ ਜਗ੍ਹਾ ਤੇ ਲੱਗਿਆ ਜੀ ਲੱਗ ਗਿਆ ਉਹ ਹੋ ਗਿਆ ਚਲੋ ਕੋਈ ਨਹੀਂ ਧਿਆਨ ਜਿ ਕਰਾ ਦੇ